ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਨਾ ਮੈਂ ਤੁਹਾਨੂੰ ਗੱਲ ਦੱਸਣ ਲੱਗੀ ਹਾਂ ਵੀ ਮੇਰੇ ਨਾਲ ਕਈ ਸਾਲ ਪਹਿਲਾਂ ਇਹ ਹਾਦਸਾ ਹੋਣ ਤੋਂ ਮੈਂ ਬਚ ਗਈ, ਜਾਂ ਕਹੀਏ ਵੀ ਉਹ ਪਰਮਾਤਮਾ ਦਾ ਹੱਥ ਹਮੇਸ਼ਾ ਮੇਰੇ ਤੇ ਰਿਹਾ, ਵੀ ਨਹੀਂ ਤਾਂ ਮੇਰੇ ਨਾਲ ਕੁਛ ਵੀ ਹੋ ਸਕਦਾ ਸੀਗਾ। ਮੇਰੇ ਨਾ ਦਿਮਾਗ 'ਚ ਇਹ ਗੱਲ ਆਈ ਵੀ ਕਿਉਂ ਨਾ ਮੈਂ ਇਹ ਜਿਹੜੀ ਗੱਲ ਆ ਸਾਰਿਆਂ ਦੇ ਨਾਲ ਸ਼ੇਅਰ ਕਰਾਂ, ਤਾਂ ਜੋ ਵੱਡਾ ਹਾਦਸਾ ਹੋਣ ਤੋਂ ਆਪਾਂ ਬਚ ਸਕੀਏ। ਹੋ ਸਕਦਾ ਤੁਹਾਨੂੰ ਇਹਨਾਂ ਗੱਲਾਂ ਦਾ ਪਹਿਲਾਂ ਵੀ ਪਤਾ ਹੋਵੇ, ਪਰ ਮੈਂ ਤੁਹਾਡੇ ਨਾਲ ਇਹ ਗੱਲ ਜ਼ਰੂਰ ਸ਼ੇਅਰ ਕਰੂੰਗੀ ਕਿ ਤੁਸੀਂ ਕਿਹੜੀ ਗੱਲ ਦਾ ਧਿਆਨ ਰੱਖਣਾ ਆ। ਜਦੋਂ ਆਪਾਂ ਸਿਲੰਡਰ ਲੈਂਦੇ ਆ ਨਾ ਗੈਸ ਵਾਲੇ ਤੋਂ, ਪਹਿਲਾਂ ਤਾਂ ਉਹਦੇ ਕੋਲ ਤੁਸੀਂ ਸਿਲੰਡਰ ਜ਼ਰੂਰ ਚੈੱਕ ਕਰਵਾਓ। ਉਹਨੂੰ ਕਹੋ ਵੀ ਅਸੀਂ ਇਹ ਵਾਲੀ ਜਿਹੜੇ ਉੱਪਰ ਲੱਗਾ ਹੁੰਦਾ ਨਾ ਨੀਲਾ ਕਵਰ, ਉਹਨੂੰ ਖੋਲ੍ਹ ਕੇ, ਜਾਂ ਸੀਲ ਜਿਹਨੂੰ ਕਹਿੰਦੇ, ਉਹਨੂੰ ਖੋਲ੍ਹ ਕੇ ਵੀ ਦੇਖੋ ਜਿਹੜੀ ਵਿਚਲੀ ਰਬੜ ਆ ਉਹ ਸਹੀ ਆ ਜਾਂ ਨਹੀਂ। ਇੱਧਰ ਕਰਕੇ ਦਿਖਾਓ। ਇਹਦੇ ਵਿੱਚ ਇੱਕ ਇਹ ਰਬੜ ਹੁੰਦੀ ਆ, ਆਹ ਜਿਹੜੀ ਆ, ਤੇ ਇਹ ਆਪਾਂ ਦੇਖਣੀ ਆ ਵੀ ਇਹ ਸਹੀ ਆ ਕਿ ਨਹੀਂ। ਜੇ ਇਹਦੇ ਵਿੱਚ ਟੱਕ ਪਏ ਹੋਣ ਨਾ, ਇਹ ਸਹੀ ਨਹੀਂ ਹੁੰਦੀ ਹੈਗੀ। ਤੇ ਮੈਂ ਤੁਹਾਨੂੰ ਹੈ ਨਾ ਇਹ ਰਬੜ ਕੱਢ ਕੇ ਦਿਖਾਉਣੀ ਆ ਹੁਣ। ਇਹਨੂੰ ਰਬੜ ਨੂੰ ਆਪਾਂ ਇਸ ਤਰ੍ਹਾਂ ਕੱਢਣਾ ਆ। ਆਹ ਦੇਖੋ, ਇਸ ਤਰ੍ਹਾਂ ਕੱਢ ਲੈਣਾ ਆ। ਇਸ ਤਰ੍ਹਾਂ ਸੂਈ ਦੀ ਮਦਦ ਲੈ ਲੈਣੀ ਆਪਾਂ। ਇੱਦਾਂ ਕੋਈ ਵੀ ਆਪਣੀ ਜਾਂ ਆਹ ਹੈਗੀ ਆ ਵਾਲਾਂ ਵਾਲੀ ਸੂਈ ਆ ਜਾਂ ਹੈ ਨਾ ਆਪਣੇ ਆਹ ਕੋਈ ਵੀ ਆ, ਇਹਦੇ ਨਾਲ ਇੱਦਾਂ ਆਸਾਨੀ ਦੇ ਨਾਲ ਇਹ ਰਬੜ ਜਿਹੜੀ ਆ ਇਹ ਨਿਕਲ ਆਉਂਦੀ ਆ ਇੱਦਾਂ ਬਾਹਰ, ਠੀਕ ਆ। ਆਹ ਦੇਖੋ, ਇਹ ਨਿਕਲ ਆਉਂਦੀ ਆ। ਜੇ ਤਾਂ ਰਬੜ ਦੇ ਵਿੱਚ ਹੈ ਨਾ ਇੱਦਾਂ ਟੱਕ ਟੁੱਕ ਪਏ ਹੈਗੇ ਆ, ਇੱਦਾਂ ਵਿੱਚ ਕੱਟ ਕੱਟ ਜਿਹੇ ਪਏ ਹੈਗੇ ਆ, ਜਿਹੜਾ ਆ ਇਹਦਾ ਨਹੀਂ ਕੋਈ ਹੈਗਾ। ਤੇ ਜੇ ਇਹਦੇ ਵਿੱਚ ਕੱਟ ਪਏ ਆ ਤਾਂ ਆਪਣੇ ਹੈ ਨਾ ਜਿਹੜੀ ਗੈਸ ਜਾਂ ਸਿਲੰਡਰ ਦੇ ਵਿੱਚੋਂ ਨਿਕਲੂਗੀ। ਮੇਰੇ ਨਾਲ ਕੀ ਹੋਇਆ ਕਿ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ, ਇਹ ਰਬੜ ਦੇ ਵਿੱਚ ਟੱਕ ਪਏ ਹੋਏ ਸੀਗੇ। ਤੇ ਜਦੋਂ ਵੀ ਮੈਨੂੰ ਗੈਸ ਔਨ ਕਰਦੀ ਸੀਗੀ, ਇਹਦੇ ਵਿੱਚੋਂ ਆਵਾਜ਼ ਆਵੇ ਬੜੀ ਜ਼ੋਰ ਦੇਣੀ, ਸੂੰ ਕਰਕੇ ਆਵਾਜ਼ ਆਵੇ, ਤੇ ਮੈਂ ਡਰ ਜਾਵਾਂ ਵੀ ਇਹ ਕੀ ਗੱਲ ਹੋਈ। ਤੇ ਇੱਕ ਹੋਰ ਗੁਆਂਢਣ ਸਾਡੀ, ਉਹ ਵੀ ਮੇਰੇ ਵਰਗੀ ਸੀ ਵਿਚਾਰੀ, ਤਾਂ ਉਹਨੂੰ ਵੀ ਨਹੀਂ ਸੀ ਪਤਾ। ਉਹਨੇ ਕੀ ਕੀਤਾ, ਉੱਤੇ ਕੁੰਡੀ ਲਿਆ ਕੇ ਰੱਖ ਦਿੱਤੀ ਵੀ ਲੈ ਹੁਣ ਇਹ 'ਚ ਆਵਾਜ਼ ਨਾ ਆਊਗੀ। ਉਹ ਤਾਂ ਪਰਮਾਤਮਾ ਦੀ ਮਿਹਰ ਨਾਲ ਪਤਾ ਨਹੀਂ ਕਿੱਦਾਂ ਸਾਡਾ ਬਚਾਅ ਰਿਹਾ ਵੀ ਕੁਛ ਹੋਇਆ ਨਹੀਂ, ਨਹੀਂ ਤਾਂ ਕੁਛ ਵੀ ਹੋ ਸਕਦਾ ਸੀ ਉਸ ਟਾਈਮ, ਹੈ ਨਾ। ਤੇ ਪਰ ਤੁਸੀਂ ਇਹ ਰਬੜ ਜਿਹੜੀ ਆ ਜ਼ਰੂਰ ਚੈੱਕ ਕਰ ਲਿਆ ਕਰੋ। ਜੇ ਇੱਥੋਂ ਤੁਹਾਨੂੰ ਆਵਾਜ਼ ਆਉਂਦੀ ਹੈ ਨਾ ਸਿਲੰਡਰ ਦੀ, ਤਾਂ ਤੁਸੀਂ ਇਹ ਰਬੜ ਕੱਢ ਕੇ, ਜਿਹੜਾ ਸਿਲੰਡਰ ਤੁਹਾਡਾ ਖਤਮ ਹੋ ਗਿਆ ਆ, ਉਹਦੀ ਰਬੜ ਕੱਢ ਕੇ ਇਹਨੂੰ ਫਿਰ ਪਾ ਦਿਓ। ਪਾਉਣੀ ਵੀ ਰਬੜ ਕੋਈ ਹੈ ਨਾ ਬਾਹਲੀ ਔਖੀ ਨਹੀਂ। ਇਸ ਤਰ੍ਹਾਂ ਤੁਸੀਂ ਇਹਨੂੰ ਨਾ ਇਸ ਤਰ੍ਹਾਂ ਕਰਕੇ ਫੋਲਡ ਕਰ ਲੈਣੀ ਆ, ਇਸ ਤਰ੍ਹਾਂ ਕਰਕੇ, ਹੈ ਨਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਜਦੋਂ ਕਰੋਗੇ, ਇੱਦਾਂ ਫੋਲਡ ਜਿਹੀ ਕਰਕੇ, ਤੇ ਇਹ ਰਬੜ ਜਿਹੜੀ ਆ ਇੱਦਾਂ ਵਿੱਚ ਇਹ ਚੱਲ ਜਾਣੀ ਆ। ਵਿੱਚ ਜਾਣ ਤੋਂ ਬਾਅਦ ਤੁਸੀਂ ਇਹਨੂੰ ਹੈ ਨਾ ਇੱਦਾਂ ਫਿਰ ਉਸੇ ਸੂਈ ਦੇ ਸਹਾਇਤਾ ਦੇ ਨਾਲ ਫਿਰ ਇਹਨੂੰ ਤੁਸੀਂ ਐਨ ਇੱਦਾਂ ਤੁਸੀਂ ਸਿੱਧੀ ਕਰ ਲੈਣਾ ਆ। ਇਹ ਹੋ ਜਾਂਦੀ ਆ, ਥੋੜ੍ਹਾ ਟਾਈਮ ਲੱਗਦਾ ਆ ਪਰ ਹੋ ਜਾਂਦੀ ਆ। ਮੈਂ ਤੁਹਾਨੂੰ ਕਰਨ ਤੋਂ ਬਾਅਦ ਦਿਖਾਉਂਦੀ ਆ। ਜ਼ਰੂਰ ਲੱਗੂਗਾ। ਆਹ ਦੇਖੋ, ਹੁਣ ਨਾ ਇਸ ਤਰ੍ਹਾਂ ਇਹ ਰਬੜ ਜਿਹੜੀ ਆ ਵਿੱਚ ਜਾ ਕੇ ਇਹ ਫੇਰ ਸੈੱਟ ਹੋ ਜਾਂਦੀ ਆ।
ਤੇ ਤੁਸੀਂ ਇਹਨੂੰ ਇਦਾਂ ਰਬੜ ਨੂੰ ਹਨਾ ਸੈੱਟ ਕਰ ਲੈਣਾ ਆ ਬਿਲਕੁਲ ਇਸ ਤਰ੍ਹਾਂ। ਆਹ ਦੇਖੋ, ਮੈਂ ਇਸੇ ਸੂਈ ਦੇ ਨਾਲ ਇਹ ਰਬੜ ਕੱਢੀ ਸੀ, ਇਸੇ ਸੂਈ ਦੇ ਨਾਲ ਮੈਂ ਫੇਰ ਰਬੜ ਵਿੱਚ ਪਾਤੀ ਆ। ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ। ਪਹਿਲੀ ਗੱਲ ਤੇ ਇਹ ਆ ਵੀ ਤੁਸੀਂ ਸਿਲੰਡਰ ਚੈੱਕ ਕਰਕੇ ਲਿਆ ਕਰੋ। ਬਾਈ ਚਾਂਸ ਆਪਾਂ ਨਹੀਂ ਚੈੱਕ ਕੀਤਾ ਤਾਂ ਤੁਸੀਂ ਇਸ ਤਰ੍ਹਾਂ ਹੋ ਜਾਂਦਾ ਹੈ, ਗੈਸ ਨਿਕਲਦੀ ਹੈ ਨਾ, ਤੇ ਇਹ ਰਬੜ ਜਿਹੜੀ ਹੈ ਇਹਨੂੰ ਤੁਸੀਂ ਜ਼ਰੂਰ ਚੈੱਕ ਕਰਿਆ ਕਰੋ। ਜੇ ਇਹ ਕਾਰਨ ਆ ਤਾਂ ਤੁਸੀਂ ਇਸ ਤਰ੍ਹਾਂ ਆਪਣੀ ਜਿਹੜੀ ਰਬੜ ਆ ਉਹਨੂੰ ਬਦਲ ਸਕਦੇ ਆ, ਇੱਕ ਵੱਡੇ ਹਾਦਸੇ ਤੋਂ ਬਚ ਸਕਦੇ ਆ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ, ਇਹ ਜਾਣਕਾਰੀ ਚੰਗੀ ਲੱਗੀ ਹੋਵੇ, ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।